ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਬਈ ਅੱਜ ਆਪਾਂ ਜਾ ਰਹੇ ਹਾਂ ਮੇਲੇ ਮਾਘੀ 2026 ਤੇ। ਤੇ ਵੀ ਅੱਜ ਆਪਾਂ ਜਾਵਾਂਗੇ ਵੱਡੇ ਮੇਲੇ ਤੇ, ਜਿਹੜਾ ਬਈ ਬੱਸ ਸਟੈਂਡ ਕੋਟ ਰੋਡ ਵਾਲਾ ਮੇਲਾ ਤੁਹਾਨੂੰ ਦਿਖਾਵਾਂਗੇ ਅੱਜ। ਕਿੰਨੀ ਕੁ ਤਿਆਰੀ ਹੋ ਚੁੱਕੀ ਹੈ ਤੇ ਉੱਧਰ ਕਿੰਨੀ ਕੁ ਤਿਆਰੀ ਨਹੀਂ ਹੋਏਗੀ, ਉਹ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ। ਤੇ ਬਈ ਅੱਜ ਆਪਾਂ ਵਲੌਗ ਦੂਜੇ ਘਰੇ ਸਟਾਰਟ ਕੀਤਾ, ਠੀਕ ਹੈ। ਇੱਧਰ ਦੇਖ, ਹਾਂਜੀ, ਇੱਧਰ ਬਈ ਸਬਜ਼ੀ ਬਣ ਰਹੀ ਹੈ। ਵੱਡੀ ਭੈਣ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਦੂਜੀ ਵੱਡੀ ਤੋਂ ਵੱਡੀ ਭੈਣ ਲੈ ਕੇ ਆਉਣੀ ਹੈ ਵੀ ਉਹਨੂੰ, ਉਹ ਬੱਸ ਸਟੈਂਡ ਤੇ ਆਈ ਹੋਈ ਹੈ ਜੀ, ਉਹਨੂੰ ਹੀ ਲੈਣ ਚੱਲਦੇ ਹਾਂ, ਨਾਲੇ ਉੱਧਰਲੀ ਸਾਈਡ ਮੇਲਾ ਦੇਖਾਵਾਂਗੇ। ਹਾਂਜੀ, ਇਹ ਸਾਡੀ ਭੈਣ ਤਿਆਰ ਹੋ ਗਈ ਜੀ। ਓ ਭਾਈ, ਬੜਾ ਸੋਹਣਾ ਗਾ। ਸਾਡੀ ਭੈਣ ਦਾ ਵੀ ਮੂੰਹ ਬੜਾ ਸੋਹਣਾ, ਇਸ ਲਈ ਜੀ ਅਸੀਂ ਮੂੰਹ ਨਹੀਂ ਦਿਖਾ ਸਕਦੇ, ਕਿਰਪਾ ਕਰਕੇ ਸੌਰੀ। ਹਾਂਜੀ ਜੀ, ਪੁਲ ਦੇ ਉੱਤੇ ਚੜ੍ਹ ਗਏ ਹਾਂ ਦੀਦੀ ਨੂੰ ਲੈਣ ਵਾਸਤੇ, ਠੀਕ ਆ। ਆਪਾਂ ਵੱਡੀ ਭੈਣ ਨੂੰ ਲੈਣ ਚੱਲੇ ਆ। ਪੁਲ ਦੇ ਉੱਤੇ ਚੜ੍ਹ ਗਏ ਆ ਬਈ, ਠੰਡ ਬਹੁਤ ਲੱਗ ਰਹੀ ਹੈ। ਇੱਕ ਸਕੂਟੀ ਚਲਾਉਣ ਦਾ ਵੱਲ ਘੱਟ ਆ ਬਈ ਮੈਨੂੰ, ਠੀਕ ਆ। ਉਧਰੋਂ ਇਹਦੀ ਰੇਸ ਆਪੇ ਹੋ ਜਾਂਦੀ ਆ। ਚਲੋ ਵੀ ਦੇਖਦੇ ਆ, ਸਹੀ ਸਲਾਮਤ ਪਹੁੰਚਦੇ ਆ। ਟ੍ਰੈਫਿਕ ਬਹੁਤ ਹੁੰਦਾ ਬਈ ਕਈ ਵਾਰੀ ਬਾਜ਼ਾਰ ਦੇ ਵਿੱਚ, ਠੀਕ ਆ। ਮਿਲਦੇ ਵੀ ਤੁਹਾਨੂੰ ਇਸ ਥਾਂ ਤੇ ਪਹੁੰਚ ਚੁੱਕੇ ਆ, ਇੱਧਰ ਦੇਖ ਸਕਦੇ ਹੋ। ਇੱਧਰ ਬਈ, ਇੱਧਰ ਦਿਖਾ, ਇੱਧਰ।
ਲੰਡਨ ਬ੍ਰਿਜ ਹੋਈ।
ਅਰੇ ਓਲਡ ਹੀ ਆ ਬਾਬੇ, ਓਲਡ ਵਾਲਾ ਹੀ ਹੈਗਾ ਗਾ। ਚਲੋ ਕੁਝ ਨਹੀਂ ਕਹਿ ਸਕਦੇ। ਸਟੈਂਡ ਦੇ ਉੱਤੇ ਪਹੁੰਚ ਗਏ ਆ ਜੀ। ਦਿਖੀ ਜਾਂਦਾ ਕੁਛ ਕੈਮਰੇ 'ਚ?
ਦਿਖੀ ਜਾਂਦਾ ਸਾਰਾ ਕੁਛ।
ਬੱਸ ਸਟੈਂਡ ਤੇ ਪਹੁੰਚ ਗਏ ਆ ਜੀ। ਸਾਡੀ ਭੈਣ ਨੂੰ ਲੱਭਦੇ ਆ, ਕਿੱਥੇ ਫਿਰਦੀ ਆ। ਇੱਥੇ ਲੱਗ ਲੈਂਦੇ ਆ ਸਕੂਟਰੀ। ਬੱਸ ਸਟੈਂਡ ਦੇ ਉੱਤੇ ਪਹੁੰਚ ਗਏ ਅਸੀਂ, ਕਰਦੇ ਆ ਆਪਦੀ ਭੈਣ ਦਾ ਵੇਟ। ਇੱਧਰ ਆ ਖੜਾ ਖੱਚ ਬੰਦਾ ਸਾਡਾ। ਹਾਂਜੀ, ਫੇਸ ਰਿਵੀਲ ਹੋ ਗਿਆ ਹੁਣ ਤਾਂ। ਹੁਣ ਇਹ ਆ ਵੀ ਆਪਦੀ ਭੈਣ ਦਾ ਵੇਟ ਕਰ ਰਹੇ ਆ ਵੀ ਦੇਖਦੇ ਆ ਕਿੱਥੇ ਆਂਦੀ ਆ। ਇਹ ਸਾਡੀ ਸਕੂਟਰੀ ਖੜ ਗਈ ਬਈ। ਹੱਥਾਂ ਦਾ ਬੁਰਾ ਹਾਲ ਹੋ ਗਿਆ ਸਕੂਟਰੀ ਚਲਾ ਚਲਾ ਕੇ, ਕਿਉਂਕਿ ਵੀ ਇਹ ਸਾਡੇ ਤੋਂ ਵੱਡੀ, ਇਹਨੂੰ ਸਕੂਟਰੀ ਚਲਾਉਣ ਦਾ ਵੱਲ ਨਹੀਂਗਾ ਵੀ, ਇਹਨੂੰ ਸਕੂਟਰੀ ਚਲਾਉਣ ਦਾ ਵੱਲ ਨਹੀਂ। ਅਸੀਂ ਆਪਦੀ ਭੈਣ ਨੂੰ ਉਡੀਕਦੇ ਆ, ਦੇਖਦੇ ਆ ਵੀ ਕਿੰਨੇ ਕੁ ਟਾਈਮ ਤੱਕ ਆਉਂਦੀ ਆ, ਫਿਰ ਉਹ ਦੇਖਦੇ ਆ ਕੀ ਹਾਲ ਚਾਲ ਬਣਦਾ ਹੁੰਦਾ, ਠੀਕ। ਹਾਂਜੀ, ਸਾਡੀ ਭੈਣ ਆ ਗਈ ਜੀ, ਜਿਹਦਾ ਵੇਟ ਕਰੀ ਜਾਂਦੇ। ਅਸੀਂ ਏਅਰਪੋਰਟ ਤੋਂ ਲੈਣ ਆਏ ਸਾਡੀ ਭੈਣ ਨੂੰ। ਸਾਡਾ ਟਰੋਲੀ ਬੈਗ ਫੜ, ਬੈਗ ਫੜ। ਪੈਰੀਂ ਹੱਥ ਲਾਈਦੇ ਹੁੰਦੇ ਆ, ਪੈਰੀਂ ਹੱਥ ਨਹੀਂ ਲਾਉਂਦੇ ਗੇ। ਹੈਂ? ਹਾਂਜੀ, ਸਾਡੀ ਭੈਣ ਆ ਗਈ ਜੀ, ਜਿਹਦਾ ਅਸੀਂ ਵੇਟ ਕਰੀ ਜਾਂਦੇ ਸੀਗੇ। ਹੈਂ? ਆਹ ਦੇਖੀ, ਐਵੇਂ ਹੀ ਆ ਗਿਆ ਨਾਲ। ਅਸੀਂ ਹੁਣ ਇੰਨਾ ਸਮਾਨ ਕਿਵੇਂ ਲੈ ਕੇ ਜਾਵਾਂਗੇ ਆਪਾਂ? ਦੱਸੋ ਬਈ ਹੁਣ। ਕਹਿੰਦੇ ਹੁੰਦੇ ਆ।
ਮੈਂ ਕਿਹਾ ਮੀਨੇ ਨੂੰ ਆਪਾਂ ਇੱਥੇ ਹੀ ਛੱਡ ਦਿੰਦੇ ਆ। ਟਾਈਮ ਹੀ ਨਾਲ ਲਾ। ਇਹਨੂੰ ਬੈਗ 'ਚ ਪਾ ਲੈਂਦੇ ਨੇ।
ਨਹੀਂ, ਮੇਰੀ ਗੱਲ ਸੁਣ, ਉਹਨੂੰ ਕੀ ਕਹਿੰਦੇ ਹੁੰਦੇ ਆ? ਪਿਕਅਪ ਕਰ ਲਿਆ ਤੁਹਾਡੀ ਦੀਦੀ ਨੂੰ। ਕੀ ਕਹਿੰਦੇ? ਪਿਕਅਪ ਹੀ ਹੁੰਦਾ?
ਪਿਕ ਕਰਨਾ ਹੀ ਸੀ।
ਹਾਂ, ਪਿਕ ਕਰ ਲਿਆ, ਪਿਕਅਪ ਕਹੀ ਨਾ। ਦੀਦੀ ਨੂੰ ਪਿਕ ਕਰ ਲਿਆ ਜੀ, ਠੀਕ ਆ। ਹੁਣ ਜਾਂਦੇ ਆ ਸਕੂਟਰੀ ਦੇ ਉੱਤੇ ਚਾਰ ਜਣੇ ਬਹਿ ਕੇ, ਵਲੌਗ ਬਣੀ ਜਾਂਦਾ ਹੈਗਾ ਬਈ। ਚਲੋ ਜੀ, ਠੀਕ ਆ, ਹੁਣ ਤੁਹਾਨੂੰ ਬਾਅਦ ਚੋਂ ਮਿਲਦੇ, ਠੀਕ, ਘਰੇ ਆ ਕੇ ਹੁਣ।
ਅਸੀਂ ਆਏ ਜੀ ਬੱਸ ਸਟੈਂਡ ਆਪਦੀ ਸਿਸਟਰ ਨੂੰ ਲੈਣ, ਤੇ ਆਹ ਦੇਖ ਲਓ ਬੰਦਾ, ਇਹ ਬਾਹਰ ਲਿਆਉਣ ਵਾਲਾ ਬੰਦਾ, ਇਹ ਬਾਹਰ ਲਿਆਉਣ ਵਾਲਾ ਬੰਦਾ ਹੈ ਨਹੀਂਗਾ। ਤੇ ਆਹ ਦੇਖੋ ਸਾਡਾ ਵੱਡਾ ਵੀਰ ਗਰਮ ਹੋ ਰਿਹਾ। ਆਹ ਸਾਡਾ ਮੁਕਤਸਰ ਦਾ ਬੱਸ ਸਟੈਂਡ।
ਕੀ ਕਰਾਉਣ ਲੱਗ ਗਿਆ ਨਾ ਨਾ ਰੇਕ ਇੱਥੇ ਰੜਦੇ ਫਿਰਦੇ ਆ ਇੱਥੇ। ਆ ਭੈਣ ਚੱਕੀ ਹੁੰਦੀ ਸਾਡੀ, ਪੈਸੇ ਚੱਕਦੀ ਫਿਰਦੀ, ਇਹਨੂੰ ਪੈਸੇ ਲੱਭ ਕੇ 10 ਰੁਪਏ। ਇੱਧਰ ਬੋਣਾ ਫੌਜੀ, ਓਏ ਬੋਣਾ ਫੌਜੀ ਦੇਖੋ ਜੀ। ਹਾਂਜੀ, ਹੁਣ ਸਾਡੀ ਭੈਣ ਨੂੰ ਹੀ ਆ ਬੱਸ ਸਟੈਂਡ ਤੋਂ ਚੱਕ ਲਈ, ਠੀਕ ਆ।
ਏਅਰਪੋਰਟ ਤੋਂ ਅਸੀਂ ਲੈ ਲਿਆ ਜੀ ਆਪਦੀ ਭੈਣ ਨੂੰ ਜੀ, ਏਅਰਪੋਰਟ ਤੋਂ ਆਈ ਸੀ ਜੀ ਆ।
ਆ ਸਾਡੇ ਨਾਲ ਇੱਕ ਬੈਗ ਆਈ।
ਅਗਲਾ ਇਹਨੂੰ ਲੈਣਾ ਇਹ ਵਿਚਾਰੀ ਸਕੂਟਰੀ ਚਲਾਈ ਜਾਂਦੀ।
ਵੀ ਸਾਡੇ ਆਈ ਆ ਦੇਖੋ ਜੀ। ਉਹ ਅਗਲਾ ਉਹਨੂੰ ਬਿਠਾਤਾ, ਸਕੂਟਰੀ ਦੇ ਉੱਤੇ ਬਿਠਾ ਦਿੱਤਾ ਓਏ।
ਸੈਟਿੰਗ ਕਰੋ ਪਹਿਲਾਂ ਸਾਰੀ।
ਉਹ ਸਕੂਟਰੀ ਦੀ ਕੋਈ ਸਾਈਡ, ਉਹ ਸਕੂਟਰੀ ਦੀ ਨਹੀਂ ਸਾਈਡ ਰੋਕਦਾ।
ਚੱਲ ਤੂੰ ਰੋਕ ਸਕੂਟਰੀ ਸਾਈਡ, ਵੀਡੀਓ ਬਣਾ ਇਹਦੀ।
ਚੱਲ ਮੇਰੀ ਵੀਡੀਓ ਬਣਾ ਓਏ। ਨਾ ਉਹ ਤਾਂ ਕੀ ਭਜਾਈ ਜਾਂਦੀ ਆ ਸਕੂਟਰੀ ਗੱਲ ਆ। ਦੇਖੋ ਵੀ ਉਹ ਤਾਂ ਜਮਾ ਉਹ ਲੱਗਦਾ ਹੈ, ਕੀ ਹੁੰਦਾ ਹੁੰਦਾ ਜਿਹੜਾ। ਛੱਡ ਦੇ ਬੈਗ, ਤੂੰ ਬੈਠ।
ਐਂਬੂਲੈਂਸ ਇਹ ਇੱਥੇ ਰੱਖਣਾ ਬੈਗ ਇੱਥੇ ਜੀ।
ਓਏ ਤਾਂ ਬੈਗ 'ਚ ਰੱਖਿਆ ਜਾਊ, ਪੈਰਾਂ 'ਚ ਰੱਖਿਆ ਜਾਊਗਾ ਜਿਹੜਾ ਟੰਗਿਆ ਆ।
ਨਹੀਂ ਰੱਖਿਆ ਜਾਂਦਾ।
ਪੈਰਾਂ 'ਚ ਉੱਤੇ ਮੈਂ ਰੱਖਿਆ ਸੀ। ਆਹਾ ਤੇਰਾ ਜਿਹੜਾ ਟੰਗਿਆ।
ਕੀ ਕਰਾਂ?
ਇਹ ਤਾਂ ਫੜ ਲਾਂਗੇ
ਚਾਰ ਜਣੇ ਕਿਵੇਂ ਬੈਠਾਂਗੇ? ਇਹਨੂੰ ਕਹ ਅੱਗੇ ਖੜ ਜਾ ਤੂੰ।
ਆ ਦੇਖੀ ਯਾਰ, ਤੰਗ ਕਰੀ ਜਾਂਦਾ, ਕਿਹੜਾ ਦੇਖੀ ਜਾਂਦਾ।
ਕਹਿੰਦਾ ਕਿਹੜਾ ਦੇਖੀ ਜਾਂਦਾ, ਤੰਗ ਕਰੀ ਜਾਂਦਾ।
ਉਹ ਕਿਹੜਾ ਸਾਨੂੰ ਦੇਖੀ ਨਾ, ਦੇਖੋ ਇਹਨਾਂ ਨੂੰ ਸਮਝਾ ਸਾਡੇ ਵਾਲੇ ਨੂੰ। ਚਲੋ ਯਾਰ, ਅਸੀਂ ਸੈਟਿੰਗ ਜੀ ਕਰ ਲਈਏ ਮਾੜੀ ਮੋਟੀ ਫਿਰ।
ਅੱਛਾ, ਖੜ ਜਾ, ਖੜ ਜਾ।
ਹੁਣ ਚੱਲਿਆ ਬਈ ਘਰੇ ਅਸੀਂ, ਠੀਕ ਆ। ਚਾਰ ਜਣੇ ਬੈਠੇ ਹੋਏ ਆ, ਕੋਈ ਫੋਨ ਨਾ ਖੋਲੇ ਬਾਬੇ, ਸਾਨੂੰ ਡਰ ਲੱਗੀ ਜਾਂਦਾ, ਬਾਅਦ ਚੋਂ ਮਿਲਾਂਗੇ। ਵੀਰੇ ਨੂੰ ਵੱਲ ਘੱਟ ਆ ਯਾਰ, ਵੱਲ ਘੱਟ ਆ ਇਹਨੂੰ। ਪਿੱਛੇ ਹੀ ਆ।
ਖੜਾ ਭਜਾ ਹੁਣ ਕਿ ਕੋਲੇ ਰੋਕਣਾ ਸੀ ਉਹ।
ਹੋਰ ਨੱਪਦੀ ਨਹੀਂ ਇਹਨੂੰ ਭੋਰਾ।